ਆ ਦੇਖੋ ਗਾਇਜ਼, ਸਾਡੇ ਘਰ ਦੋ ਬਿਜ਼ਨਸਮੈਨ, ਉਧਰ ਵੀ ਮੈਡਮ ਲੈਪਟਾਪ ਤੇ ਲੱਗੀ, ਇੱਧਰ ਸਰ ਲੈਪਟਾਪ ਤੇ ਲੱਗੇ ਤੇ ਸੋਨੂ ਵਿਚਾਰੀ ਜਿਹਨੂੰ ਕੁਛ ਨਹੀਂ ਆਉਂਦਾ ਹੈਗਾ ਗਾਇਜ਼।
ਸੋਨੂੰ ਵੀਡੀਓ ਬਣਾ ਦੇ ਰਹੀ ਸਾਡੀ।
ਹਾਂ, ਸੋਨੂ ਦਾ ਬਿਜ਼ਨਸ ਵੀਡੀਓ ਬਣਾਉਣ ਦਾ ਬਸ।
ਪਰ ਸਾਨੂੰ ਪੜਾਉਂਦੀ ਹੈ ਸੋਨੂੰ।
ਹੈ?
ਪਰ ਸਾਨੂੰ ਸੋਨੂੰ ਪੜਾਉਂਦੀ ਹੈ।
ਹਾਂ, ਮੈਂ ਫਿਰ ਸਲਾਹ ਦੇਣੀ ਹੁੰਦੀ ਆ, ਅਵਤਾਰ ਐ ਨਹੀਂ ਕਰਨਾ, ਐ ਨਹੀਂ ਕਰਨਾ, ਐ ਨਹੀਂ ਕਰਨਾ। ਹੈ ਤੁਸੀਂ ਨਾ ਕੱਲ ਇੰਸਟਾਗ੍ਰਾਮ ਤੇ ਰੀਲ ਵੇਖੀ ਹੋਣੀ ਹੈ ਨਾ ਜਾ ਕੇ ਮੇਰੀ, ਜਿਹੜੀ ਆਪਾਂ ਨੇ ਪਾਈ ਸੀ ਕਿ ਮੇਰੇ ਨਾਲ ਧੋਖਾ ਹੋ ਗਿਆ, ਤੇ ਉਹਦੇ ਬਾਰੇ ਕਮੈਂਟ ਸਪੈਸ਼ਲੀ ਕਰੋ ਮੈਨੂੰ, ਇੰਸਟਾਗ੍ਰਾਮ ਤੇ ਵੀ ਕਰੋ ਤੇ ਪਰਸਨਲੀ ਕਮੈਂਟ ਵੀ ਕਰੋ ਜਿਨ੍ਹਾਂ ਕੋਲ ਨੰਬਰ ਹੈਗਾ ਮੇਰਾ, ਕਿ ਇਹ ਸੱਚੀ ਧੋਖਾ ਹੋਇਆ ਕਿ ਮਤਲਬ ਗੱਲਾਂ ਗੱਲਾਂ 'ਚ ਹੀ ਧੋਖਾ ਹੋਇਆ। ਤੁਸੀਂ ਕਹਿਣਾ ਚਾਹੋਗੇ ਬਾਸੀ ਸਾਹਿਬ?
ਮੈਂ ਤਾਂ ਕਹਿਣਾ ਚਾਹੂੰਗੀ ਹੋਇਆ ਧੋਖਾ।
ਤੁਹਾਨੂੰ ਹੀਰੇ ਵਰਗਾ ਬੰਦਾ ਲੱਭਿਆ ਹੋਇਆ।
ਉਹ ਖੜ ਜਾਓ, ਖੜ ਜਾਓ ਇੱਕ ਮਿੰਟ। ਹਾਂਜੀ, ਮੇਰੇ ਬੱਚੇ ਕੁਝ ਕਹਿਣਾ ਚਾਹੁੰਦੇ, ਦੱਸੋ।
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਹੋਇਆ ਧੋਖਾ ਮੇਰੀ ਮੰਮਾ ਨਾਲ।
ਆਏ, ਹੁਣ ਦੱਸੋ, ਦੱਸੋ।
ਮੇਰੇ ਪਾਪਾ ਨਾਲ ਤਾਂ ਜੋ
ਨਹੀਂ, ਤੁਹਾਨੂੰ ਹੀਰੇ ਵਰਗਾ ਬੰਦਾ ਲੱਭ ਗਿਆ, ਹੋਰ ਦੱਸੋ ਕੀ ਚਾਹੀਦਾ?
ਨਹੀਂ।
ਮੇਰੇ ਪਾਪਾ ਨਾਲ ਤਾਂ ਜੋ ਰਿਐਲਿਟੀ ਸੀ ਉਹੀ ਹੋਈ ਹੈ।
ਹਾਂ।
ਜੋ ਸਹੀ ਸੀ ਉਹ ਹੈ, ਮੇਰੀ ਮੰਮਾ ਨਾਲ ਗਲਤ ਹੋਇਆ।
ਹਾਂ, ਸਹੀ ਗੱਲ ਹੈ। ਦੇ ਲਓ ਤਰ ਗਗਨ ਗਗਨ ਗਵਾਹ ਏ, ਗਗਨ ਗਵਾਹ ਹੈ ਨਾ, ਟੋਬੇ ਦਾ ਗਵਾਹ ਡੱਡੂ ਹੈ ਨਾ। ਹਾਂ, ਤੇ ਉਹ ਆਪਾਂ ਨੇ ਜ਼ਰੂਰ, ਤੁਸੀਂ ਉਹ ਇੰਸਟਾਗ੍ਰਾਮ ਤੇ ਸਾਡੀ ਰੀਲ ਚੈੱਕ ਕਰਿਓ ਤੇ ਜ਼ਰੂਰ ਦੱਸਿਓ ਉਹਦੇ ਬਾਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਰਾਤ ਦਾ ਟਾਈਮ ਆ, ਟਾਈਮ ਵੀ ਸਾਡਾ ਉਧਰ ਹੈ, ਹੁਣ ਮੈਂ ਟਾਈਮ ਨਹੀਂ ਦਿਖਾ ਸਕਦੀ। ਦੱਸਿਓ ਇੱਥੋਂ ਲੈਪਟਾਪ ਤੋਂ ਦੇਖ ਕੇ ਟਾਈਮ ਕਿੰਨਾ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ 7:22 ਮਿੰਟ।
ਹਾਂ, ਤੇ ਵਲੌਗ ਆਪਾਂ ਨੇ ਸਟਾਰਟ ਕਰਤਾ ਕਿਉਂਕਿ ਸਾਰੇ ਬਿਜੀ ਪਰਸਨ ਨੇ, ਦੇਖੋ ਸਾਰੇ ਲੱਗੇ ਹੋਏ ਨੇ ਤੇ ਆਪਾਂ ਵੀ ਬਿਜੀ ਹਾਂ, ਵਲੌਗ ਬਣਾ ਰਹੇ ਹਾਂ ਤੇ ਰੋਟੀ ਪਾਣੀ ਹਜੇ ਆਪਾਂ ਨੇ ਛਕਣਾ ਕਿਉਂਕਿ ਸਵੇਰੇ ਹੈਗੀ ਛੁੱਟੀ।
ਮਾਈ ਬੁੱਢੀ ਲੁੱਟੀ।
ਮਾਈ ਬੁੱਢੀ ਲੁੱਟੀ ਤੇ ਟੈਨਸ਼ਨ ਫ੍ਰੀ, ਆਰਾਮ ਨਾਲ ਉੱਠਾਂਗੇ ਤੇ ਅੱਜ ਆਪਣੇ ਸਾਰੇ ਭੈਣ ਭਰਾਵਾਂ ਨਾਲ ਫੋਨ ਕਰਕੇ ਗੱਲਾਂ ਬਾਤਾਂ ਕਰਾਂਗੇ, ਹਾਲ ਚਾਲ ਪੁੱਛਾਂਗੇ, ਆਪਣਾ ਦੁੱਖ ਸੁੱਖ ਦੱਸਾਂਗੇ ਤੇ ਉਹਨਾਂ ਦਾ ਦੁੱਖ ਸੁੱਖ ਸੁਣਾਂਗੇ।
ਲਾਈਵ ਜਾਵਾਂਗੇ।
ਹੈਂ?
ਲਾਈਵ ਹੋਵਾਂਗੇ।
ਨਹੀਂ, ਲਾਈਵ ਨਹੀਂ ਹੋਵਾਂਗੇ, ਫੋਨ ਕਰਾਂਗੇ ਜਿਵੇਂ ਉਦਣ ਆਪਾਂ ਕੀਤੇ ਹਨ।
ਉਹ ਭੈਣ, Okay, okay, I was busy with my work, ਮੈਂ ਸੁਣਿਆ ਓ ਮਾਈ ਗॉड।
ਓ ਓ ਓ
ਮਰ ਜਾ।
ਉਹ ਜਿਹੜੇ
ਓ ਮਾਈ ਗॉड, ਓ ਮਾਈ ਗॉਡ, ਅੰਗਰੇਜ਼ੀ ਸੁਣ ਕੇ ਸਾਨੂੰ ਤਾਂ ਤੌਰ ਪਰ ਭੁੱਲ ਜਾਂਦੇ ਨੇ।
ਆ ਗੋਰੇ ਇੱਥੇ ਆ ਗਏ, ਗੋਰੇ
ਉਹ ਇੱਧਰ
ਉਹ
ਸੰਗਰੂਰ ਆ ਗਏ ਹੈ।
ਬਿਜ਼ਨਸਮੈਨ ਉੱਥੇ ਨੇ,
ਡੀਲ ਹੋ ਗਈ 1 ਕਰੋੜ ਵਾਲੀ।
ਹੈ
ਬਿਜ਼ਨਸਮੈਨ ਇੱਧਰ ਹੋਰ ਉੱਥੇ।
वो डील हो गई, वो हम जो 1 करोड़ वाली करी थी कल भाई साहब।
ਅੱਛਾ।
ਮਾਰ ਜੋ, ਇਧਰ ਕਰੋੜਾਂ ਚ ਗੱਲਾਂ ਨੇ ਹੈ ਤੇ ਸਾਨੂੰ ਕੌਣ ਪੁੱਛਦਾ ਗਰੀਬਾਂ ਨੂੰ ਹੈ।
ਗਰੀਬ ਹੋ ਤੁਸੀਂ, YouTube ਤੇ ਤੁਸੀਂ ਵੀਡੀਓ ਬਣਾਉਂਦੇ ਹੋ, ਤੁਸੀਂ ਹਲੇ ਵੀ ਗਰੀਬ ਹੋ।
ਪਤੀ, who was calling?
ਇੱਧਰ ਦੇਖੋ ਗਰਮੀ ਲੱਗਣ ਦੀ, ਕਮੀਜ਼ 'ਚ ਹੱਥ ਪਾ ਕੇ ਗੁਰਕਿਆ ਜਾ ਰਿਹਾ ਢਿੱਡ ਤੇ। ਹਾਂਜੀ, ਕਰੀਏ ਫਿਰ ਆਪਾਂ ਵਲੌਗ ਕੰਟੀਨਿਊ।
ਜੀ ਜੀ ਜੀ।
ਤੁਸੀਂ ਬੋਲ ਪਿਆ ਕਰੋ ਕੁਛ ਤਾਂ।
ਸਾਡੇ
ਤੁਸੀਂ ਮੇਰੇ ਨਾਲ ਹੀ ਬੋਲਦੇ ਰਹਿੰਦੇ, ਵਲੌਗ 'ਚ ਬੋਲਿਆ ਕਰੋ ਕੁਛ ਆਪਣੇ ਭੈਣ ਭਰਾਵਾਂ ਨਾਲ।
ਮੇਰੀ ਜ਼ਬਾਨ ਨਹੀਂ ਫਿਸਲ ਰਹੀ ਹੈ।
Hello.
ਕਿਉਂ ਫਿਸਲਣੀ? ਉਧਰ ਇੱਕ ਬਿਜ਼ਨਸਮੈਨ ਨੂੰ ਫੋਨ ਆ ਗਿਆ ਤੇ ਆਪਾਂ ਬਾਅਦ ਚ ਮਿਲਦੇ ਹਾਂ ਤੁਹਾਨੂੰ।
ਚੱਲ ਕੋਈ ਗੱਲ ਨੀ, ਫਿਰ ਮੈਂ ਉਹ ਲੈਂਡ ਕੀਤੀ ਆ।
ਗਗਨ, ਕੀ ਗੱਲ ਹੋ ਗਈ ਤੁਹਾਡੀ?
ਗੱਲ ਬਹੁਤ ਸੀਰੀਅਸ ਹੋ ਗਈ ਸੀ।
ਬਿਜ਼ਨਸਮੈਨ ਦੋਨੇ ਆਪਸ ਚ ਲੜ ਪਏ ਨੇ।
ਡੀਲ ਉਹ ਰਾਤੀ 2 ਕਰੋੜ ਦੀ ਜਿਹੜੀ ਡੀਲ ਕੀਤੀ ਸੀਗੀ, ਉਹ ਬੰਦਾ 1 ਕਰੋੜ ਮੁੱਕਰ ਗਿਆ।
ਹਾਂ,
ਭਾਜੀ ਕਹਿੰਦੇ, "It's okay Gagan, don't worry." ਮੇਰੀ ਲੜਾਈ ਹੋ ਗਈ।
ਇਹਨਾਂ ਕੋ ਘਾਟਾ ਵਾਧਾ, ਇਹਨਾਂ ਘਾਟਾ ਵਾਧਾ ਜਰ ਲੈਨੇ ਆ ਹਨਾ।
ਹੋਰ ਮੇਰੀ ਲੜਾਈ ਤਾਂ ਹੋ ਗਈ ਕਿਉਂਕਿ ਭਾਜੀ ਉਸ ਬੰਦੇ ਨੂੰ ਬੋਲ ਪਏ ਸੀਗੇ ਕਿ ਤੂੰ 1 ਕਰੋੜ ਦਾ ਘਾਟਾ।
ਦੱਸ। ਹੂੰ
ਮੈਂ ਕਿਹਾ, ਯਾਰ ਫਿਰ ਕੀ ਹੋ ਗਿਆ, it's okay, doesn't matter, 1 crore ਰੁਪਇਆ ਹੀ ਤਾਂ ਹੈਗਾ ਹਨਾ ਬਈ।
ਡੋਂਟ ਲਾਏ, ਚੁੱਪ ਕਰਕੇ ਚੰਗੀ ਗੱਲ ਕਰੀਦੀ ਹੁੰਦੀ ਹੈ।
ਇਹ ਅਸੀਂ ਕੈਨੇਡੀਅਨ ਪੰਜਾਬੀ ਜਿਹੜੀ ਹੈਗੀ ਆ ਉਹ ਬੋਲ ਕੇ ਦੇਖ ਰਹੇ ਹਾਂ ਕਿਉਂਕਿ ਅਸੀਂ ਜਾਣਾ ਆ ਕੈਨੇਡਾ ਤੇ ਅਸੀਂ ਪ੍ਰੈਕਟਿਸ ਕਰਨ ਲੱਗੇ ਹੋਏ ਆ ਦੋਨੋਂ ਜਾਣੇ।
ਹੂੰ ਹੂੰ ਹੂੰ
ਕੱਲ੍ਹ ਹੀ ਫਲਾਈਟ ਹੈ।
ਇੱਧਰ ਜਿਹੜੇ ਪੀਪਲ ਆ ਬੈਠੀਆਂ ਨੇ, ਇਹਨਾਂ ਨੂੰ ਕੁਝ ਵੀ ਨਹੀਂ ਪਤਾ ਹੈਗਾ ਵੀ ਕੀ
ਇਹ
ਆ ਪੀਪਲਾ ਤੇ
ਚੱਲ ਰਿਹਾ।
ਪੀਪਲ ਫੂਲ ਪੀਪਲ ਬੈਠੇ ਆ ਇੱਥੇ।
ਇਹ ਫੂਲ ਪੀਪਲ ਬੈਠੇ, ਪੜ੍ਹੇ ਲਿਖੇ ਪੀਪਲ ਇੱਧਰ ਬੈਠੇ ਵੱਡੇ ਸੋਫੇ ਤੇ।
ਤੁਸੀਂ ਤੇ ਕਿਤੇ ਬਹੁਤ ਕੂਲ ਪੀਪਲ ਹੋ, ਮੈਂ ਫੂਲ ਪੀਪਲ ਆ ਤੇ ਹੈ।
ਮੈਂ ਤਾਂ ਕੂਲ ਹੀ ਆ, ਦੇਖੋ ਆਰਾਮ ਨਾਲ ਬੈਠਾ ਮੈਂ, ਕੀ ਇੱਥੇ ਪੁੱਠਾ ਕੰਮ ਥੋੜੀ ਕੋਈ ਗੱਲ।
ਇਹ ਮੈਂ ਜਾਣਦੀ ਆ, ਇਹ ਕੈਮਰੇ ਪਿੱਛੇ ਕੂਲ ਨਹੀਂ ਜੇ, ਕੈਮਰੇ ਸਾਹਮਣੇ ਕੂਲ ਜੇ, ਕੈਮਰੇ ਪਿੱਛੇ ਤਾਂ ਬੂਲ ਹੀ ਨੇ।
ਕਿਉਂ?
ਤੁਸੀਂ ਹੁਣ ਗੱਲ ਕਿਉਂ ਨਹੀਂ ਕਰ ਰਹੇ ਸਾਹਮਣੇ?
ਇੱਕ ਮਿੰਟ ਰੁਕ ਜਾ, ਆ ਮੈਂ ਵਲੌਗ ਦੇਖ ਰਿਹਾ।
ਗਗਨ ਨੂੰ ਮੈਡਮ ਦਿਖਾਣੀ। ਗਗਨ ਦੇਖੀ, ਗਗਨ ਨੂੰ ਕੱਢ ਕੇ ਦਿਖਾ ਰਹੇ ਤੈਨੂੰ, ਦੇਖ ਗਗਨ।
ਆਹ ਵਾਲੀ, ਆਹ ਵਾਲੀ।
ਦਿਮਾਗ ਦੇ ਗਗਨ, ਦੇ ਤੇਰੇ ਭਾਜੀ ਦਾ ਦਿਮਾਗ। ਗਗਨ ਦੀ ਸਵੇਰੇ ਫਰੈਂਡ ਨੇ ਆਉਣਾ ਤੇ ਅਵਤਾਰ ਕਹਿ ਰਹੇ ਨੇ ਕਿਹੜੀ ਫਰੈਂਡ ਨੇ
ਕਿਹੜੀ ਮੈਡਮ?
ਆ।
ਆ ਇੰਨੇ ਹੋਣਾ ਮੈਡਮ ਨੇ ਆ ਵਾਲੀ ਨੇ।
ਆਉਣਾ, ਮੈਂ ਤੈਨੂੰ ਇੱਥੇ ਦਿਖਾਣਾ।
ਅੱਛਾ ਅੱਛਾ, ਮੈਂ ਕਹਿੰਦੇ ਆ ਇੱਥੇ ਉਰੇ ਇੱਕ ਹੋਰ ਹੈ।
ਹਾਂ, ਤੁਸੀਂ ਕਿਹੜੀ ਮੈਡਮ ਕਹਿ ਰਹੇ ਹੋ?
ਇਹ ਆਹ ਵਾਲੀ।
ਨਹੀਂ ਨਹੀਂ, ਇਹ ਤਾਂ ਸਾਡੇ ਉਧਰ ਨੇ। ਕੀ ਹੋ ਰਿਹਾ ਯਾਰ?
ਚਲੋ ਹੋਰ ਦੱਸੋ।
20 ਵਾਰੀ ਸੈੱਟ ਕੀ ਹੋ ਰਿਹਾ?
ਕੀ ਹੋ ਰਿਹਾ? ਕਿਵੇਂ ਫੇਰ ਕਰ। ਆ ਦੇਖੋ, ਇਹ ਰਾਤ ਦਾ ਟਾਈਮ ਹੈ।
ਇੱਧਰ ਸਿੱਧੀ ਖਲੋ। मैंने तुमको काम बोला, काम बोला, काम बोला, तुमने किया नहीं, किया नहीं, किया नहीं। मैंने लगाया शपाक शपाक शपाक।
ਲੱਗ ਗਿਆ।
पांच मछली रह गया। पांच मछली, पांच मछली, पांच मछली, पांच मछली, पांच मछली, पांच मछली, पानी पानी गई, पानी गई, पानी गई।
पांच मछली, पांच मछली, पांच मछली, पानी गई, पानी गई, पानी गई, दमू लगा।
दो बना ली।
ਇਹ ਕਿੱਥੋਂ ਸਿੱਖ ਕੇ ਆਏ ਤੁਸੀਂ?
ਸਕੂਲ ਚੋਂ।
ਅੱਛਾ, ਮਾਸੀ ਨਾਲ ਖੇਡਣਾ ਹੈ।
ਸਵੇਰੇ ਚੱਲੀ ਮੇਰੇ ਨਾਲ, ਆਪਾਂ ਚੱਲਾਂਗੇ।
ਇੱਕ ਮਛਲੀ ਬਾਜ਼ਾਰ।
ਕਿੱਥੇ? ਅੱਛਾ, ਮੈਂ ਵੀ ਚੱਲੂੰਗੀ, ਮੈਂ ਘਰੇ ਕਿਉਂ ਰਹੂੰਗੀ?
ਸਕੂਟਰੀ ਤੇ ਚੱਲਾਂਗੇ ਮਾਸੀ, ਸਕੂਟਰੀ ਤੇ ਚੱਲਾਂਗੇ, ਮੈਨੂੰ ਆਉਂਦੀ ਹੈ ਚਲਾਣੀ।
ਮੈਂ ਵੀ ਚੱਲੂੰਗੀ।
ਉੱਥੇ ਕੁੜੀਆਂ ਕੁੜੀਆਂ ਜਾਣਾ, ਤੁਸੀਂ ਕਰਨਾ।
ਮੈਂ ਬੁੜੀ ਆ, ਇਹ ਤੂੰ ਵੱਡੀ ਕੁੜੀ।
ਅਸੀਂ ਉੱਥੇ ਇੰਜੋਏ ਕਰਨ ਜਾਣਾ ਕੁੜੀਆਂ ਕੁੜੀਆਂ। ਦਮੂ ਤੂੰ ਕੱਲੀ ਜੀ ਪੈਂਟ
ਲੈ ਦੇਖ, ਹੈ ਦੱਸ।
ਮੈਂ ਦਵਾਂ ਪੈਂਟ ਤੁਹਾਨੂੰ ਮੈਂ।
ਸਕੂਟਰੀ ਚੱਲਾਂਗੇ। ਹਾਂ,
ਚਲੋ ਠੀਕ ਹੈ ਫਿਰ ਮਾਸੀ।
ਕਹਿੰਦੀ ਕੁੜੀਆਂ ਕੁੜੀਆਂ ਜਾਣਾ ਅਕਸਰ।
ਘਰਦਿਆਂ ਨੂੰ ਦੱਸ ਕੇ ਜਾਈ ਸਾਰਾ, ਮੇਰੇ ਫਲਾਣੇ ਅਕਾਊਂਟ ਚ ਇੰਨੇ ਪੈਸੇ ਪਏ ਜੇ, ਢਿਮਕੇ ਚ ਇੰਨੇ ਪੈਸੇ ਚ।
ਆਹੋ।
ਫਿਰ ਗੋਲ ਗੱਪੇ ਖਾ ਕੇ ਆਉਂਗੀ।
ਹਾਂ, ਗੋਲ ਗੱਪੇ ਖਾ ਕੇ।
ਗਗਨ ਘਰੇ ਛੱਡ ਗਈ ਤੇ ਫਤਿਹ ਦਾ ਹਾਲ ਦੇਖੋ। ਅੱਜ ਦਮਨ ਤੇ ਗਗਨ ਫਸਟ ਟਾਈਮ ਸਕੂਟੀ ਤੇ ਕੱਲੀਆਂ ਜਾ ਰਹੀਆਂ ਬਾਜ਼ਾਰ। ਧਿਆਨ ਨਾਲ ਜਾਇਓ। ਦੇਖ ਗਗਨ, ਸਕੂਟੀ ਦੀਦੀ ਨੂੰ ਕਹੀਂ ਚਲਾ ਲੈ, ਮੈਡਮ ਨੂੰ ਆਪਣੀ।
ਨਹੀਂ, ਤੂੰ ਤਾਂ ਸਕੂਟਰੀ ਸਾਡੇ ਨਾਲ ਹੀ ਤੇ ਆ ਜਾ, ਤੂੰ ਲੈ ਕੇ
ਆ ਕੀ
ਅਸੀਂ ਬਰਨਾਲਾ ਤੋਂ ਬਣਾ ਰਹੇ ਹਾਂ ਸਕੂਟਰੀ ਤੇ।
ਚਾਬੀ ਕੈਚ ਕਰ ਮਮਾ।
ਮੂੰਹ ਤੇ ਨਾ ਵੱਜ।
ਚੱਲ ਫਿਰ।
ਬਾਏ, ਧਿਆਨ ਨਾਲ ਜਾਇਓ, ਧਿਆਨ ਨਾਲ। ਦਮੂ ਨੂੰ ਬਾਹਲੀ ਸਕੂਟਰੀ ਨਹੀਂ ਚਲਾਣੀ ਆਉਂਦੀ।
ਮੈਂ ਤੁਸੀਂ ਮੈਨੂੰ ਜਾਈ ਜਾਂਦੇ ਨਹੀਂ ਚਲਾਉਂਦੀ ਬਸ।
ਲਓ ਜੀ, ਫਤਿਹ ਸਾਡਾ ਨਹਾ ਲਿਆ, ਬੀਬਾ ਬੱਚਾ ਬਣ ਗਿਆ, ਜੂੜਾ ਕਰ ਲਿਆ ਮੇਰੇ ਪੁੱਤ ਨੇ, ਹਨਾ ਫਤਿਹ? ਇੱਧਰ ਦਿਖਾਓ। ਤੇ ਕੱਲ੍ਹ ਇੱਕ ਕਮੈਂਟ ਆਇਆ ਸੀ, ਕਹਿੰਦੇ ਪਟਕਾ ਤਾਂ ਸਹੀ ਤਰ੍ਹਾਂ ਬੰਨ੍ਹ ਦਿਆ ਕਰੋ। ਤੇ ਦੇਖੋ ਭੈਣ ਮੇਰੀ, ਉਹ ਭਰਾ ਮੇਰੇ, ਉਹ ਕੀ ਤੋਂ ਖੇਡਦਾ ਹੈ ਬੱਚਾ, ਇਹ ਇੱਧਰ ਉੱਧਰ ਕਰ ਲੈਂਦਾ, ਪਟਕਾ ਤੇ ਸਹੀ ਬੰਨ੍ਹਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਕਿ ਸਾਨੂੰ ਪਟਕਾ ਬੰਨ੍ਹਣਾ ਨਹੀਂ ਆਉਂਦਾ ਹੈਗਾ। ਤੇ ਉਹ ਖੇਡਦਾ ਜਦੋਂ ਬੱਚਾ ਇਹ, ਇਹਨੂੰ ਕੀ ਪਤਾ, ਬਸ ਇੱਧਰ ਉੱਧਰ ਖਿਲਾਰ ਲੈਂਦਾ, ਮੂੰਹ ਗੰਦਾ ਕਰ ਲੈਂਦਾ, ਮੂੰਹ ਵੀ ਗੰਦਾ ਕਰਦਾ। ਤੁਸੀਂ ਇਹ ਵੀ ਕਿਹਾ ਕਰੋ ਕਿ ਮੂੰਹ ਤਾਂ ਧੋ ਦਿਆ ਕਰੋ ਇਹਦਾ। ਤੁਸੀਂ ਦੇਖ ਲਓ, ਰੋਜ਼ ਨਹਾਉਂਦਾ ਫਤਿਹ ਸਾਡਾ, ਹਨਾ ਫਤਿਹ? ਹਨਾ? ਤੇ ਪਟਕਾ ਇਹਦਾ ਸਹੀ ਬੰਨ੍ਹਿਆ ਹੁੰਦਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਪਟਕਾ ਨਹੀਂ ਸਹੀ ਹੁੰਦਾ। ਤੇ ਬੱਚਾ ਇਹ ਛੋਟਾ ਜਿਹਾ ਖੇਡਦਾ ਖੂਡਦਾ ਬੱਚੇ ਦਾ ਖਰਾਬ ਹੋ ਜਾਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਕੀ ਜੇ ਮੈਂ ਕੁਝ ਗਲਤ ਕਿਹਾ ਹੋਇਆ ਤੇ ਉਹਦੇ ਲਈ ਸੌਰੀ ਜੀ, ਹਨਾ ਫਤਿਹ? ਹਾਏ, ਇਹਦੇ ਵਿੱਚ ਕਲਰ ਨਾ ਪਾ, ਦੀਦੀ ਨੇ ਮਾਰਨਾ ਫਤਿਹ, ਨਾ ਪੁੱਠੇ ਕੰਮ ਕਰੋ, ਕੁੱਟ ਪੈ ਜਾਣੀ ਤੁਹਾਨੂੰ ਦਮਨ ਦੀਦੀ ਕੋਲੋਂ। ਛੱਡ ਦੋ, ਛੱਡ ਦੋ। ਉਹਨੇ ਇਹਦੇ ਵਿੱਚ ਪਾਣੀ ਥੋੜੀ ਪਾਉਂਦੇ ਨੇ।
ਉਹਦੇ ਵਿੱਚ ਤਾਂ ਪਾਉਂਦੇ ਨੇ।
ਨਹੀਂ ਪਾਉਂਦੇ ਇਹਦੇ 'ਚ ਪਾਣੀ।
ਵਾਟਰ ਕਲਰ ਪੇਤਾ।
ਗਗਨ ਤਾਂ ਅੱਜ ਨਵੀਂ ਵਿਆਹੀ ਵਹੁਟੀ ਬਣੀ ਹੋਈ। ਗਗਨ, ਅੱਜ ਤੇਰੀ ਮੈਰਿਜ ਐਨੀਵਰਸਰੀ ਗਗਨ?
ਹੋਰ। ਆਹੋ, ਮੈਂ ਯੂਨੀਵਰਸਿਟੀ ਦੇ ਲੰਘ ਗਈ।
ਹਾਂ। ਨਹੀਂ, ਮੈਰਿਜ ਐਨੀਵਰਸਰੀ ਤੂੰ ਇਹੋ ਜਿਹਾ ਸੂਟ ਪਾਇਆ ਨਹੀਂ, ਅੱਜ ਤੂੰ ਇੰਨਾ ਸੂਟ ਪਾ ਕੇ ਬੈਠੀ ਹੈ।
ਬਸ ਮੈਂ ਸੋਚਿਆ ਮੈਂ ਪਾ ਕੇ ਹੰਡਾ ਛੱਡਾਂ ਸਾਰੇ ਸੂਟ।
ਤੇ ਦਮਨ ਦਾ ਮੂੰਹ ਦੇਖ ਲਾਗੇ, ਦਮਨ ਤਾਂ ਜਿਵੇਂ ਰੁੱਸੀ ਹੁੰਦੀ ਹੈ।
ਦਮਨ ਉੱਥੇ ਵੀ ਐਂ ਬੈਠੀ ਰਹੀ ਸੀ।
ਕਿਉਂ?
ਦੱਸ ਹੱਦ ਹੋ ਗਈ, ਤੂੰ ਆਪਣਾ ਇੰਜੋਏ ਕਰਨ ਗਏ ਆ ਬਾਹਰ।
ਇਹ ਐਂ ਹੀ ਕਰਦੀ ਗਗਨ, ਸਿਮਰਨ ਨਾਲ ਵੀ ਇੱਕ ਵਾਰੀ ਗਈ ਤੇ ਐਂ ਚੁੱਪ ਬੈਠੀ ਰਹਿੰਦੀ ਹੈ।
ਮੈਂ ਫਿਰ ਛੱਡੀ ਇੱਕ ਕੰਨ ਤੇ।
ਅੱਛਾ।
ਮੈਂ ਕਿਹਾ ਇੰਜੋਏ ਕਰਨ ਆਈ ਕਿ ਸੋਗ ਮਨਾਉਣ ਆਈ ਹੈ?
ਨਹੀਂ, ਤੇ ਗਗਨ ਕਿਵੇਂ ਰਿਹਾ ਫਿਰ ਤੁਹਾਡਾ ਅੱਜ ਬਾਜ਼ਾਰ ਦਾ ਟੂਰ?
ਅੱਜ ਵਧੀਆ ਰਿਹਾ, ਬਸ ਥੋੜਾ ਜਿਹਾ ਟਾਈਮ ਘੱਟ ਸੀਗਾ।
ਟਾਈਮ ਤਾਂ ਵਾਧੂ ਹੀ, ਤੁਸੀਂ ਛੇਤੀ ਆ ਗਏ ਹੋ।
ਨਹੀਂ, ਉਹਨੇ ਸ਼ਵੀ ਨੇ ਜਾਣਾ ਸੀ ਜਲਦੀ, ਤਾਂ ਕਰਕੇ ਫਿਰ।
ਅੱਛਾ, ਫਿਰ ਉਹ ਸਵੇਰੇ ਜਾਂ ਤਾਂ ਜਲਦੀ ਆਉਂਦੇ।
ਤੇ ਹੁਣ ਫੇਰ ਕਿਤੇ ਬਣਾਵਾਂਗੇ ਪਲਾਨ।
ਚਲ
ਬਾਕੀ ਕੁਝ ਪਹਿਲਾਂ ਡਿਸਾਈਡ ਵੀ ਨਹੀਂ ਸੀ ਨਾ ਵੀ ਜਾਣਾ ਕਿੱਥੇ ਆ। ਉੱਥੇ ਖੜ ਕੇ ਅਸੀਂ ਕਦੀ ਕਿਤੇ ਖੜ ਜਾਈਏ, ਕਦੀ ਕਿਤੇ ਖੜ ਜਾਈਏ, ਜਾਣਾ ਕਿੱਥੇ, ਜਾਣਾ ਕਿੱਥੇ ਕਰੀ ਜਾਈਏ।
ਹਾਂ, ਜਾਣਾ ਕਿਤੇ, ਬਸ ਇਹੀ ਹੁੰਦਾ, ਚੱਲ ਜੇ ਗਏ ਹੋ ਖਾ ਪੀ ਲਓ ਹੋ ਨਾ।
ਹਾਂ, ਬਸ ਇਹ ਉੱਥੇ ਮੇਨ ਕੋਈ ਕਿਲਾ ਮਾਰਕੀਟ ਸੀ, ਕੁਝ ਖਾ ਪੀ ਲਿਆ, ਹੋਰ ਤਾਂ ਕਿੱਥੇ ਜਾਣਾ ਸੀਗਾ।
ਮੇਰੇ ਲਈ ਕੁਝ ਵੀ ਨਹੀਂ ਲਿਆਈਆਂ ਤੁਸੀਂ, ਤੁਹਾਨੂੰ ਮੈਂ ਉਡੀਕਣ ਡਈ, ਮੈਂ ਕੁਝ ਲਿਆਉਗੀਆਂ।
ਅਸੀਂ ਕਾਹਲੀ ਛੱਡੀਆਂ ਆਈਆਂ।
ਐਂ ਹੀ ਆ ਗਈਆਂ ਤੁਸੀਂ।
ਤੁਸੀਂ ਕੱਲ ਤੇ ਸਮੋਸੇ ਖਾਧੇ ਸੀ।
ਸਮੋਸੇ ਲੈ ਤਾਂ ਹੁਣ ਕੱਲ ਖਾਦੇ ਸੀ ਤੇ ਅੱਜ ਰੋਟੀ ਖਾਣੀ ਨਹੀਂ ਮੈਂ ਕੁਛ?
ਮੈਂ ਅੱਜ ਰੋਟੀਆਂ ਖਾ
ਮੈਨੂੰ ਐ ਬਾਜ਼ਾਰ ਗਈਆਂ ਕੁਛ ਲਿਆਓਗੀਆਂ ਤੁਸੀਂ।
ਮੈਂ ਤਾਂ ਤੁਹਾਨੂੰ ਦੱਸ ਦਿੰਦੀ ਜਦ ਤੱਕ ਮੈਂ ਫੋਨ ਕੀਤਾ ਹੈਗਾ।
ਮੈਨੂੰ ਐ ਤੈਨੂੰ ਪਤਾ ਹੀ ਹੋਣਾ।
ਲੈ ਮੈਨੂੰ ਐਵੇਂ ਕਿਤੇ ਲੈ ਜਾ, ਦੀਦੀ ਕਹੂਗੀ ਤੇਰੇ ਕੀ ਅੱਗ ਲੱਗੀ ਹੋਈ 24 ਘੰਟੇ ਖਾਣ ਦੀ।
ਹੁਣ ਮੈਨੂੰ ਸਮਝ ਲੱਗਣ ਡਈ ਕੀ ਖਾਵਾਂ ਮੈਂ, ਮੈਨੂੰ ਤਾਂ ਭੁੱਖ ਲੱਗੀ, ਕੁਛ ਵੀ ਨਹੀਂ ਹੈਗਾ ਹੁਣ ਐ ਥੋੜੀ।
ਹੈ ਨੀ ਕੁਛ ਵੀ ਹੁਣ। ਮੈਂ ਤਾਂ ਇੱਥੇ ਲਿਆ ਦੇ ਕੁਛ ਜਾ ਕੇ, ਪਰ ਇੱਥੇ ਤਾਂ ਕੁਛ ਵੀ ਨੀ ਹੈਗਾ ਨੇੜੇ ਤੇੜੇ।
ਆਹੋ ਕੁਛ ਨਾ ਰੋਟੀਆਂ ਲਾ ਲੈਣੇ, ਪਰੌਂਠੀਆਂ ਨਿੰਬੂ ਦੇ ਅਚਾਰ ਨਾਲ, ਸਵੇਰੇ ਵੀ ਖਾਧੀਆਂ।
ਕਰਾਂ ਫੋਨ ਅਮਨ ਨੂੰ, ਕੀ ਕਹਿੰਦੀ ਹੈ?
ਕੀ ਕਹਿਣਾ? ਗਗਨ ਉਹਦੀ ਤਾਂ ਖਾ ਪੀ ਆਈਆਂ ਬਾਹਰੋਂ ਤੇ ਮੈਨੂੰ ਭੁੱਖ ਲੱਗੀ ਹੈ। ਮੈਂ ਉਹਨਾਂ ਨੂੰ ਕਿਹਾ ਮੇਰੇ ਲਈ ਲਿਆਇਓ ਕੁਛ, ਮੇਰੇ ਲਈ ਕੁਛ ਲਿਆ ਕੇ ਨਹੀਂ ਆਈਆਂ। ਤੇ ਆਪਾਂ ਹੁਣ ਬਣਾਉਣ ਲੱਗੇ ਆ ਨਮਕੀਨ ਚੌਲ। ਜ਼ੁਕਾਮ ਲੱਗਿਆ ਪਰ ਆਪਾਂ ਨਮਕੀਨ ਚੌਲ ਖਾ ਲਾਂਗੇ। ਮੈਂ ਕਾਫੀ ਟਾਈਮ ਬਾਅਦ ਖਾ ਰਹੀ ਹਾਂ, ਮੈਨੂੰ ਲੱਗਦਾ ਮਹੀਨਾ ਹੀ ਹੋ ਗਿਆ ਜਦੋਂ ਦੇ ਮੇਰੇ ਬੈਕ ਪੇਨ ਸ਼ੁਰੂ ਹੋਇਆ ਸੀ ਤੇ ਮੈਂ ਚੌਲ ਨਹੀਂ ਖਾਧੇ। ਤੇ ਮੈਂ ਕਿਹਾ ਚਲ ਅੱਜ ਮੈਂ ਬਣਾਉਣੀ ਹਾਂ, ਦੁਪਹਿਰੇ ਖਾ ਲੈਂਦੇ ਹਾਂ, ਰਾਤ ਨੂੰ ਨਹੀਂ ਖਾਣੇ। ਤੇ ਇੱਧਰ ਫਤਿਹ ਖਾ ਰਿਹਾ ਨਮਕੀਨ। ਭੁੱਖ ਲੱਗੀ ਹੈ?
ਬੁਲਾਓ, ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ ਹੈਂਡ ਜੋੜ ਕੇ। ਦਮਨ, ਕਰੋ ਫਤਿਹ ਵੱਲ ਕੈਮਰਾ।
ਉਧਰ ਕੈਮਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਸ, very good, very good, very good. ਤੇ ਸਿੰਪਲ ਮਟਰ ਵੀ ਹੈ ਨਹੀਂ ਨਾ ਗਗਨ? ਹੈ? ਮਟਰਾਂ ਤੋਂ ਬਿਨਾਂ ਹੀ ਬਣਾ ਲਾਂਗੇ। ਤੁਸੀਂ ਮੈਨੂੰ ਪੁੱਛ ਤਾਂ ਲੈਂਦੀਆਂ, ਕੋਈ ਸਬਜ਼ੀ ਭਾਜੀ ਲੈ ਆਉਂਦੀਆਂ, ਬਾਜ਼ਾਰ ਤਾਂ ਗਈਆਂ ਸੀ ਹੁਣ।
ਨਹੀਂ, ਉਹਨਾਂ ਨੂੰ ਕਾਹਲੀ ਸੀ ਤਾਂ ਕਰਕੇ।
ਚਲ ਫਿਰ ਹੁਣ ਇੱਥੋਂ ਲੈ ਆਵਾਂਗੇ, ਹੋਰ ਕੀ ਹੈ। ਗਗਨ ਦੀ ਤਿਆਰੀ ਹੈ ਪਿੰਡ ਜਾਣ ਦੀ।
ਹੋਰ ਜਾਣਾ।
ਗਗਨ ਤਿਆਰ ਹੋ ਕੇ ਬੈਠੀ ਕਿ ਮੈਂ ਪਿੰਡ ਜਾਣਾ, ਤੇ ਮੈਂ ਕਹਿ ਰਹੀ ਨਹੀਂ ਜਾਣਾ ਹਜੇ, ਤੂੰ ਰਹਿ।
ਜਾਣਾ ਅੱਜ ਤੁਸੀਂ? ਨਹੀਂ, ਉਹ ਤਾਂ ਇਕੱਠੀ ਹੋ ਕੇ।
ਬਸ ਪੁੱਤ ਬਸ, ਬੰਦ ਕਰ ਡੱਬਾ ਹੁਣ, ਬੰਦ ਕਰੋ, ਕਰੋ ਬੰਦ ਹੁਣ। ਚੌਲ ਖਾਇਓ, ਨਮਕੀਨ ਨਾ ਢਿੱਡ ਭਰਨਾ ਹੈ। ਬੰਦ ਕਰੋ, ਚਮਚਾ ਬਾਹਰ ਕੱਢੋ। ਇਹ ਆਪਣਾ ਡੱਬਾ ਅੱਡ ਹੀ ਰੱਖ ਲਿਓ, ਇਹ ਚੋਂ ਖਾਈ ਜਾਇਓ। ਇਹ ਸਾਡੇ ਚੌਲ ਬਣ ਗਏ ਨੇ ਤੇ ਦਹੀਂ ਤੋਂ ਬਿਨਾਂ ਹੀ ਖਾਦੇ ਜਾ ਰਹੇ ਨੇ, ਕਹਿੰਦੇ ਐਂ ਹੀ ਸਵਾਦ ਨੇ ਘਿਓ ਪਾ ਕੇ।
ਦਹੀਂ ਤੋਂ ਬਿਨਾਂ ਹੀ ਠੀਕ ਨੇ, ਗਲੇ ਖਰਾਬ।
ਤੇ ਹਰੀਆਂ ਮਿਰਚਾਂ ਸਾਈਡ ਤੇ ਕੱਢਤੀਆਂ ਹੈ।
ਹੋਰ ਫਿਰ ਮਿਰਚਾਂ ਲੱਗਣਗੀਆਂ ਨਾ ਸਾਨੂੰ।
ਦਮੂ ਟੇਸਟੀ ਬਣੇ ਨਾ? ਮੈਂ ਨਾ ਫਟਾਫਟ ਫਾਹ ਜਿਹਾ ਵੱਢਿਆ, ਫਟਾਫਟ ਬਣਾਏ ਤੇ ਉਹ ਇੰਨੇ ਟੇਸਟੀ ਬਣੇ, ਇੰਨੇ ਟੇਸਟੀ ਬਣੇ, ਜਿੰਨੇ ਵੀ ਕਹਿ ਦੋ।
ਬਸ ਘੱਟ ਬਣੇ।
ਘੱਟ ਬਣੇ ਨੇ।
ਯਾਦ ਆ ਆਪਣੇ ਪਿੰਡ ਦੀ ਯਾਦ ਆ ਗਈ ਆਪਣੇ ਦੀ।
ਹਾਂ, ਪਿੰਡ ਦੀ ਯਾਦ ਆ ਗਈ।
ਹਾਂ, ਉਹ ਤਾਂ ਦੁਪਹਿਰੀ ਬਣਾਉਂਦੀ ਹੀ ਬਣਾਉਂਦੀ ਹੁੰਦੀ ਹੂੰ।
ਐਵੇਂ ਚੌਲ ਦੁਪਹਿਰੇ ਬਣਾਣੇ ਹਨਾ, ਦਹੀਂ ਨਾਲ ਪਾ ਕੇ ਖਾ ਜਾਣੇ, ਕਈ ਵਾਰ ਦੁੱਧ ਨਾਲ ਖਾ ਲੈਣੇ, ਬੜੇ ਸਵਾਦ। ਹਾਂ, ਦੁੱਧ ਨਾਲ ਬੜੇ ਸਵਾਦ ਲੱਗਦੇ ਨਮਕੀਨ ਚੌਲ।
ਦਮ ਬੜੇ ਸਵਾਦ ਲੱਗਦੇ ਹੁੰਦੇ।
ਦਮੂ ਨੂੰ ਤਾਂ ਐਂ ਪਤਾ ਹੀ ਨਹੀਂ ਕੁਛ,
ਨਹੀਂ, ਦੁੱਧ ਨਾਲ ਸਵਾਦ ਨਹੀਂ ਲੱਗਦੇ ਮੈਂ ਕਿਹਾ।
ਖਾਦੇ ਨਹੀਂ ਨਾ ਦਮਨ ਨੇ ਕਦੇ।
ਦਮਨ ਨੇ ਕਦੀ ਖਾਧੇ ਹੀ ਨਹੀਂ ਹੈਗੇ।
ਮਾਮੂ ਖਾਂਦਾ ਹੁੰਦਾ, ਕੋਮਲ ਮਾਮੂ।
ਹੂੰ।
ਕੋਮਲ ਮਾਮੂ ਖਾਂਦਾ, ਅਜੇ ਵੀ ਖਾਂਦਾ। ਤੇ ਲਓ ਗਾਈਜ਼, ਅਸੀਂ ਚੱਲੇ ਹਾਂ ਅੱਜ ਆਪਣਾ, ਹਾਂਜੀ ਦੱਸੋ, ਤੇ ਅੱਜ ਚੱਲੇ ਹਾਂ ਅਸੀਂ ਆਪਣਾ ਮੇਕਓਵਰ ਕਰਾਉਣ। ਸਭ ਤੋਂ ਪਹਿਲਾਂ ਗਗਨ ਦਾ ਮੇਕਓਵਰ ਕਰਾਉਣਾ। ਗਗਨ ਦੇ ਥਰੈਡਿੰਗ ਤੇ ਘਾਹ ਦੇਖ ਵਣ ਵਣ ਪੱਕਾ ਹੋਇਆ ਹੋਇਆ। ਗਗਨ, ਬੜੀ ਡਸਟਿੰਗ ਚੜੀ ਸਾਰੇ ਸਿਆਲ ਦੀ, ਬੜੇ ਸਿਆਲ ਦੀ ਡਸਟਿੰਗ ਚੜੀ ਤੇਰੇ। ਤੇ ਅੱਜ ਮੈਂ ਵੀ ਚੱਲੀ ਆ ਜੀ, ਮੈਂ ਕਿਹਾ ਥੋੜਾ ਜਿਹਾ ਮੂਡ ਜਿਹਾ ਸੈੱਟ ਹੋਏ, ਮਾੜਾ ਮੋਟਾ ਜਾ ਕੇ ਆਈਏ, ਥੋੜਾ ਬਹੁਤਾ ਮੇਕਓਵਰ ਕਰਵਾ ਕੇ ਆਈਏ, ਥੋੜਾ ਜਿਹਾ ਦਿਮਾਗ ਨੂੰ ਵੀ ਚੈਨ ਮਿਲੇ ਹਨਾ, ਨਹੀਂ ਤਾਂ ਅੰਦਰ ਰਹਿ ਰਹਿ ਕੇ ਰਹਿ ਰਹਿ ਕੇ ਦਿਮਾਗ ਖਰਾਬ ਹੋ ਗਿਆ। ਤੇ ਮੈਂ ਗਗਨ ਨੂੰ ਕਿਹਾ ਚੱਲ ਆਪਾਂ ਜਾ ਕੇ ਆਉਂਦੇ ਆ। ਤੇ ਕੀ ਕੀ ਕਰਾ ਕੇ ਆਉਣਾ ਹਜੇ ਕੋਈ ਪਤਾ ਨਹੀਂ ਅਸੀਂ ਕੀ ਕਰਵਾਉਣਾ, ਜਸਟ ਚੱਲੇ ਆ, ਦੇਖਦੇ ਆ ਜਾ ਕੇ ਕੀ ਕੀ ਕਰਵਾਉਣਾ। ਥਰੈਡਿੰਗ ਤਾਂ ਹੈਗੀ ਹੋਈ ਕਿ ਥਰੈਡਿੰਗ ਕਰਵਾ ਕੇ ਆ ਜਾਂਗੇ ਜੇ ਕੋਈ ਸਹੀ ਲੱਗਿਆ।
ਮੈਂ ਤੇ ਥਰੈਡਿੰਗ ਹੀ ਕਰਾਣੀ ਬਸ।
ਅੱਜ ਅਸੀਂ ਨਾ ਫਸਟ ਵਾਰੀ ਚੱਲੇ ਆ, ਕਦੇ ਨਹੀਂ ਇਸ ਪਾਰਲਰ ਤੇ ਗਏ ਜਿਹੜਾ ਸਾਡੇ ਘਰ ਦੇ ਕੋਲ ਆ। ਤੇ ਮੈਂ ਕਿਹਾ ਚੱਲ ਦੇਖਦੇ ਆ ਜਾ ਕੇ, ਨਾਲੇ ਰੇਟ ਵਗੈਰਾ ਕਨਫਰਮ ਕਰਦੇ ਆ ਕੀ ਰੇਟ ਨੇ, ਤੇ ਜੇ ਸਹੀ ਲੱਗੇ ਕਰਵਾਵਾਂਗੇ, ਨਹੀਂ ਤਾਂ ਫਿਰ ਸਾਡਾ ਜਿਹੜਾ ਹੈਗਾ ਉੱਥੇ ਹੀ ਜਾਵਾਂਗੇ।
ਨਹੀਂ ਤੇ ਏਡਾ ਕੋਈ ਚੱਕਰ ਨਹੀਂ ਹੈਗਾ, ਨੈਚੁਰਲ ਬਿਊਟੀ ਸਾਡੀ ਹੈਗੀ ਹੈ।
ਹਾਂ, ਨੈਚੁਰਲ ਬਿਊਟੀ ਬਹੁਤ ਆ ਗਗਨ ਤੇ ਦਿਖਣ ਦੀ, ਤੁਹਾਡੇ ਮਣ ਮਣ ਚੜੀ ਮਿੱਟੀ।
I am looking beautiful.
ਉਹ ਕੋਟ ਤੇ ਥੱਲੇ
ਠੰਡ ਬੜੀ ਲੱਗਣ ਦੀ, ਬੱਦਲ ਬਣ ਗਿਆ ਬਾਹਰੇ।
ਉਹ ਮੈਂ ਜਿਹੜੀ ਸਕੀਵੀ ਪਾਈ।
ਉਹ ਕਹਿਣਗੇ ਇੱਕ ਨੂੰ ਤਾਂ ਠੰਡ ਨਹੀਂ ਲੱਗਣ ਦੀ, ਇੱਕ ਨੂੰ ਇੰਨੀ ਠੰਡ ਲੱਗਣ ਦੀ। ਮੈਂ ਕੈਨੇਡਾ ਤੋਂ ਆਈ ਹਾਂ ਤੇ ਮੈਂ NRI ਹਾਂ ਨਾ ਫਿਰ।
ਅੱਛਾ, NRI ਨੂੰ ਠੰਡ ਹੀ ਨੀ ਲੱਗਦੀ ਕੈਨੇਡਾ ਵਾਲਿਆਂ ਨੂੰ ਤਾਂ।
ਹਾਂ, I am I NRI. I am.
ਲਓ ਜੀ, ਆਪਾਂ ਜਾ ਕੇ ਆ ਗਿਆ, ਪਰ ਗਗਨ ਨੂੰ ਜਿਹੜਾ ਸੈਲੂਨ ਹੈ ਨਾ ਉਹ ਪਸੰਦ ਨਹੀਂ ਆਇਆ। ਥਰੈਡਿੰਗ ਦੇਖੋ ਗਗਨ ਦੀ। ਗਗਨ ਆਂਦੀ ਹਾਂ ਸਹੀ ਗੱਲ ਹੈ, ਉਹਨਾਂ ਦੀ ਡੀਲਿੰਗ ਨਹੀਂ ਸੀ ਵਧੀਆ ਤੇ ਸਾਨੂੰ ਬਿਲਕੁਲ ਪਸੰਦ ਨਹੀਂ ਆਇਆ। ਗਗਨ ਨੂੰ ਨਹੀਂ ਸਹੀ ਲੱਗਿਆ, ਗਗਨ ਕਹਿੰਦੀ ਮੈਨੂੰ ਸਹੀ ਨਹੀਂ ਲੱਗਿਆ ਪਾਰਲਰ, ਬਾਕੀ ਪਤਾ ਨਹੀਂ ਭਾਈ ਰੱਬ ਜਾਣੇ।
ਕੋਈ ਵੀ ਚੀਜ਼ ਹੈ ਨਾ,
ਹਾਂ,
ਉਹ ਹਰ ਕੁਛ ਹੱਦ ਤੱਕ ਸੋਹਣੀ ਲੱਗਦੀ ਹੈ।
ਹਾਂ, ਸਹੀ ਗੱਲ ਹੈ।
ਆਪਾਂ ਕਿਸੇ ਵੇਲੇ ਬ੍ਰਾਂਡ ਵੀ ਖਰੀਦਦੇ ਆ, ਜਦੋਂ ਆਪਾਂ ਨੂੰ ਉਹ ਵੀ ਲੱਗਦਾ ਨਾ ਕਿ ਇਹ ਕੁਝ ਜ਼ਿਆਦਾ ਹੀ ਮਹਿੰਗਾ ਹੈ, ਆਪਾਂ ਨਹੀਂ ਲੈਂਦੇ।
ਚਲੋ, ਟਰਾਈ ਕਰਕੇ ਦੇਖਿਆ ਆਪਾਂ ਨੇ।
ਟਰਾਈ ਕੀਤਾ, ਹਰੇਕ ਚੀਜ਼ ਐਕਸਪੀਰੀਅੰਸ ਕਰਨੀ ਚਾਹੀਦੀ ਹੈ।
ਹਾਂ, ਸਹੀ ਗੱਲ ਹੈ।
ਇੱਕ ਵਾਰੀ ਬੰਦਾ ਗਲਤੀ ਕਰਦਾ, ਦੂਜੀ ਵਾਰੀ ਨਹੀਂ ਕਰਦਾ।
ਹਾਂ, ਚੱਲ ਧਰ ਚਾਹ।
ਹੁਣ ਅਸੀਂ ਚਾਹ ਪੀਏ।
ਪੰਜਾਬੀਆਂ ਦੇ ਘਰੇ ਜੇ ਕਿਤੋਂ ਆਏ ਧਰ ਚਾਹ, ਜੇ ਕਿਤੇ ਚੱਲੇ ਧਰ ਚਾਹ। ਆ ਜਾ ਫਿਰ। ਹਾਂਜੀ, ਹੈਲੋ।
Hello hello.
Last ਚਾਹ ਆਏਗਾ ਤਾਂ ਕਹਿੰਨੀ ਫੇਰ ਆ ਜੀ ਚੜ ਕੇ, ਹੱਦ ਹੋ ਗਈ ਤੇਰੇ ਵਾਲੀ।
ਪਾਪਾ ਦਾ ਫੋਨ ਆਇਆ ਸੀ ਪਤਾ।
ਇਹ ਕੀ ਗੱਲਾਂ ਕਰਦੀ ਤੂੰ ਹੈ? ਲਾਸਟ ਚਾਹ।
ਫਿਰ ਤੁਸੀਂ ਕਿਹੜਾ ਚੱਕ ਲਿਆ ਪਾਪਾ ਦਾ ਫੋਨ?
ਤੇ ਹਾਂਜੀ, ਪਾਰਲਰ ਚੋਂ ਆ ਗਏ ਜੀ ਅਸੀਂ ਤੇ ਸਿਰਫ ਥ੍ਰੈਡਿੰਗ ਕਰਵਾ ਕੇ ਆਏ ਹਾਂ, ਹੋਰ ਕੁਝ ਨਹੀਂ ਕਰਵਾਇਆ।
ਹੱਦ ਹੋ ਗਈ।
ਤੇ ਹੁਣ ਟਾਈਮ ਹੋ ਗਿਆ 4:30 ਵਜੇ ਦਾ ਤੇ ਅਸੀਂ ਚਾਹ ਪਾਣੀ ਪੀ ਲਈਏ। ਚਾਹ ਪਾਣੀ ਪੀ ਕੇ ਤੇ ਫਿਰ ਰਾਤ ਦੀ ਸਬਜ਼ੀ ਦੀ ਕਰਦੇ ਆ ਤਿਆਰੀ। ਤੇ ਅੱਜ ਹੈਗੀ ਜੀ ਗਗਨ ਦੀ ਵਾਪਸੀ ਤੇ ਪਿੰਡ ਵਾਲੇ ਆਉਣਗੇ ਲੈਣ ਗਗਨ ਨੂੰ, ਤੇ ਸਾਡਾ ਕੀ ਬਣਨਾ ਇਹ ਕੋਈ ਪਤਾ ਨਹੀਂ ਹੈਗਾ, ਪਿੱਛੋਂ ਦਿਲ ਨਹੀਂ ਲੱਗਣਾ ਸਾਡਾ ਬਿਲਕੁਲ ਵੀ। ਤੇ ਮੈਂ ਗਗਨ ਨੂੰ ਕਿਹਾ ਕਿ ਚੜ ਕੇ ਆ ਜਾਇਆ ਕਰੀ ਜਦੋਂ ਮੇਰਾ ਦਿਲ ਉੱਧਰ ਗਿਆ ਜਾਂ ਤੇਰਾ ਦਿਲ ਉੱਧਰ ਗਿਆ, ਹਨਾ ਗਗਨ? ਜਦੋਂ ਤੇਰਾ ਦਿਲ ਉੱਧਰ ਗਿਆ ਤੂੰ ਆ ਗਈ, ਜਦੋਂ ਮੇਰਾ ਦਿਲ ਉੱਧਰ ਗਿਆ ਮੈਂ ਕਰੂੰਗੀ ਆ ਜਾ ਗਗਨ।
ਨਾ, ਹੁਣ ਨਹੀਂ ਮੈਂ ਆਉਣਾ।
ਹਾਂ, ਕਿੱਡਾ ਡਰਾਵਾ, ਸ਼ਰਮ ਤੇ ਨਹੀਂ ਆਉਂਦੀ ਹੈਗੀ।
ਓ।
ਬਲਵਿੰਦਰ ਬੜਾ ਅੱਜ ਟਿੰਡੋ ਬਣਿਆ ਹੋਇਆ।
ਹਾਏ ਬਲਵਿੰਦਰ, ਵੈਰੀ ਗੁੱਡ।
ਅਰੇ ਵਾਹ, ਕੀ ਗੱਲ, ਅੱਜ ਕਿੱਧਰ ਚਲੇ ਤਿਆਰ ਹੋ ਕੇ?
ਅੰਨਿਆਂ ਵਾਲੀਆਂ ਐਨਕਾਂ ਲਾਈਆਂ, ਅੰਨਿਆਂ ਐਨਕਾਂ ਦੇਖੋ ਬਲਵਿੰਦਰ ਦੀਆਂ, ਅੰਨਿਆਂ ਵਾਲੀਆਂ ਐਨਕਾਂ ਲਾਈਆਂ ਵਾ ਤੂੰ।
ਠੀਕ ਠਾਕ।
ਧੂਪ ਵਾਲੀਆਂ।
ਅੰਨੇ ਵਾਲੀ ਨਹੀਂ ਹੈਗੀ, ਇਹ ਐਵੀਏਟਰ ਨੇ, ਐਵੀਏਟਰ।
ਹਾਏ, ਬ੍ਰਾਂਡਡ ਐਨਕਾਂ ਲਾਈਆਂ। ਗਗਨ, ਤੇਰੀ ਮੈਚਿੰਗ ਬੜੀ ਤਗੜੀ ਹੋਈ ਹੈ, ਤੇ ਰਬੜ ਬੈਂਡ ਦੀ, ਇਧਰ ਜੈਕਟ ਦੀ ਪੂਰੀ ਮੈਚਿੰਗ ਕਰ ਰੱਖੀ। ਦੇ ਦੇ ਹੋ ਦੇ, ਬਲਵਿੰਦਰ ਨੂੰ ਦਿਖਾ ਰਹੀ।
ਹੋਰ ਤੁਸੀਂ ਬੜੇ ਤਿਆਰ ਹੋਏ ਅੱਜ।
ਆਏ ਗਗਨ ਦੇ ਲੈ ਕਹਿਤਾ ਬਲਵਿੰਦਰ ਨੇ ਵੀ।
ਤੁਹਾਨੂੰ ਵੇਖ ਕੇ।
ਤੂੰ ਐਨਕਾਂ ਲਾਈਆਂ ਨਾ ਬਲਵਿੰਦਰ, ਤਾਂ ਤੈਨੂੰ ਦੇਖ ਕੇ ਗਗਨ ਤਿਆਰ ਹੋਈ ਕਿ ਮੈਂ ਵੀ ਤਿਆਰ ਹੋ ਜਾ।
ਹੋਰ ਸਭ ਠੀਕ ਠਾਕ?
ਵਧੀਆ ਵਧੀਆ, ਅਸੀਂ ਹੁਣ ਚਾਹ ਪੀਣ ਲੱਗੇ ਆ, ਚਾਹ ਬਣਾਉਂਦੇ ਆ।
ਕਾਹਦੇ ਤੇ ਜਾ ਰਹੇ ਹੋ?